Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਪਹਿਲਾ। ਸੋ ਇਸ ਸ਼ਲੋਕ ਵਿੱਚ ਸਤਿਗੁਰੂ ਜੀ ਜਗਿਆਸੂ ਵੱਲੋਂ ਪ੍ਰਭੂ ਅੱਗੇ ਪ੍ਰਾਰਥਨਾ ਰੂਪ ਵਿੱਚ ਉਪਦੇਸ਼ ਉਚਾਰਨ ਕਰ ਰਹੇ ਹਨ। ਹਉਮੈ ਕਰੀ ਤਾਂ ਤੂੰ ਨਾਹੀ, ਤੂੰ ਹੋਵੈ ਹਉ ਨਾਹੀ। ਹੇ ਪ੍ਰਭੂ, ਜਦੋਂ ਅਸੀਂ ਹੰਗਤਾ ਮਮਤਾ ਕਰਦੇ ਹਾਂ ਤਦੋਂ ਤੂੰ ਸਿਖਿਆਤ ਨਹੀਂ ਹੁੰਦਾ, ਅਤੇ ਜਦੋਂ ਤੂੰ ਸਿਖਿਆਤ ਪ੍ਰਾਪਤ ਹੋ ਜਾਂਦਾ ਤਦੋਂ ਕਹਿੰਦੇ ਹੰਗਤਾ ਮਮਤਾ ਨਹੀਂ ਰਹਿੰਦੀ। ਜੈਸਾ ਕਿ ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੁਮ ਹੋ ਹਮ ਨਾਹੀ। ਅਬ ਹਮ ਤੁਮ ਏਕ ਭਏ ਹੈ, ਏਕੈ ਦੇਖਤ ਮਨ ਪਤਿਆਹੀ। ਬੂਝੋ ਗਿਆਨੀ ਬੂਝਣਾ ਇਹ ਅਕਥ ਕਥਾ ਮਨ ਮਾਹੇ। ਆਪਣੇ ਮਨ ਹਿਰਦੇ ਵਿੱਚ ਇਸ ਅਕਥ ਕਥਨ ਤੋਂ ਰਹਿਤ ਅਵਸਥਾ ਦੀ ਕਥਾ ਦੀ ਬੂਝਣਾ ਸਮਝ ਨੂੰ ਗਿਆਨੀ ਕੀ ਇਹ ਗਿਆਨਵਾਨ ਸਤਿਗੁਰਾਂ ਦੁਆਰਾ ਹੀ ਬੁੱਝਣਾ ਕਰੋ। ਅਥਵਾ ਹੀ ਗਿਆਨਵਾਨ ਪੁਰਖੋ, ਇਸ ਬੂਝਣਾ ਪੁੱਛਦੇ ਤਾਈਂ ਗੁਰਾਂ ਤੋਂ ਪੁੱਛਣਾ ਸਮਝਣਾ ਕਰੋ ਅਤੇ ਆਪਣੇ ਮਨ ਵਿੱਚ ਇਸ ਕਥਨ ਤੋਂ ਰਹਿਤ ਕਥਾ ਨੂੰ ਸਮਝ ਲਵੋ ਕਿ ਜਦੋਂ ਹਉਮੈ ਮਿਟ ਜਾਂਦੀ ਉਸ ਸਮੇਂ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਜਿਸ ਸਮੇਂ ਪੀਰ ਬੁੱਧੂ ਸ਼ਾਹ ਆਪਣੇ 700 ਮੁਰੀਦਾਂ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਆਇਆ, ਤਦੋਂ ਅੰਦਰ ਹੰਗਤਾ ਦੀ ਮੈਲ ਕਰਕੇ ਸੋਚਿਆ ਕਿ ਜੇਕਰ ਮੈਂ ਸਤਿਗੁਰਾਂ ਦੇ ਚਰਨਾਂ ਉੱਪਰ ਨਮਸਕਾਰ ਕਰਦਾ ਹਾਂ ਤਾਂ ਮੇਰੇ ਮੁਰੀਦ ਨਾਰਾਜ਼ ਹੋਣਗੇ ਕਿ ਸਾਡੇ ਪੀਰ ਨੂੰ ਅਜੇ ਖੁਦਾ ਦੀ ਪ੍ਰਾਪਤੀ ਨਹੀਂ ਹੋਈ, ਜਿਸ ਕਰਕੇ ਉਹ ਝੁਕ ਗਏ ਹਨ। ਤਦੋਂ ਪੀਰ ਜੀ ਨੇ ਆਪਣੇ ਹੱਥ ਅੱਗੇ ਵਧਾਏ ਅਤੇ ਗੁਰੂ ਜੀ ਨੇ ਵੀ ਪੀਰ ਜੀ ਦੇ ਸਤਿਕਾਰ ਨੂੰ ਬਰਕਰਾਰ ਰੱਖਦਿਆਂ ਪੋਲੇ ਜਿਹੇ ਹੱਥ ਅੱਗੇ ਕਰ ਦਿੱਤਾ। ਫਿਰ ਝਿਜਕਦੇ ਹੋਏ ਨੇ ਸਤਿਗੁਰੂ ਜੀ ਨੂੰ ਪ੍ਰਸ਼ਨ ਕੀਤਾ ਕਿ ਮਹਾਰਾਜ, ਖੁਦਾ ਦਾ ਕਿਵੇਂ ਪਾਉਣਾ ਹੈ? ਤਦੋਂ ਗੁਰੂ ਜੀ ਨੇ ਕਿਹਾ ਕਿ ਪੀਰ ਜੀ, ਜਿਵੇਂ ਦਿਨ ਅਤੇ ਰਾਤ ਹਨ। ਪੀਰ ਜੀ ਨੇ ਕਿਹਾ ਕਿ ਮਹਾਰਾਜ, ਦਿਨ ਅਤੇ ਰਾਤ ਦਾ ਖੁਦਾ ਦੀ ਪ੍ਰਾਪਤੀ ਨਾਲ ਕੀ ਸੰਬੰਧ ਹੈ? ਤੁਸੀਂ ਆਪ ਹੀ ਸਮਝਾਉਣਾ ਕਰੋ। ਗੁਰੂ ਜੀ ਨੇ ਕਿਹਾ ਕਿ ਹੇ ਪੀਰ ਜੀ, ਜਦੋਂ ਰਾਤ ਹੁੰਦੀ ਹੈ ਉਸ ਸਮੇਂ ਦਿਨ ਨਹੀਂ ਹੁੰਦਾ ਅਤੇ ਜਦੋਂ ਦਿਨ ਹੁੰਦਾ ਹੈ ਉਸ ਸਮੇਂ ਰਾਤ ਨਹੀਂ ਹੁੰਦੀ। ਬਸ ਇਸੇ ਪ੍ਰਕਾਰ ਜਦੋਂ ਤੱਕ ਜੀਵ ਦੇ ਹਿਰਦੇ ਰੂਪੀ ਆਕਾਸ਼ ਵਿੱਚ ਅਵਿਦਿਆ ਦੀ ਰਾਤ ਹੈ, ਉਦੋਂ ਤੱਕ ਦਿਨ ਦੀ ਨਿਆਈਂ ਪਰਮੇਸ਼ਰ ਦੀ ਸਿਖਿਆਤਤਾ ਨਹੀਂ ਹੈ, ਤੇ ਜਦੋਂ ਪਰਮੇਸ਼ਰ ਦੀ ਸਿਖਿਆਤਤਾ ਹੋ ਜਾਂਦੀ ਉਸ ਸਮੇਂ ਅਵਿਦਿਆ ਦੀ ਰਾਤ ਨਹੀਂ ਰਹਿੰਦੀ। ਇਹ ਸੁਣ ਕੇ ਪੀਰ ਜੀ ਨਿਮਰਤਾ ਵਿੱਚ ਆ ਕੇ ਗੁਰਾਂ ਦੇ ਚਰਨਾਂ ਦੇ ਨਾਲ ਲਿਪਟ ਗਏ ਅਤੇ ਬੋਲ ਚਾਲ ਵੱਲੋਂ ਚੁੱਪ ਹੀ ਹੋ ਗਏ। ਉਹਨਾਂ ਦੀ ਐਸੀ ਮਸਤੀ ਦੀ ਅਵਸਥਾ ਹੋ ਗਈ ਜੋ ਉਹ ਕਿਸੇ ਨੂੰ ਕਥਨ ਕਰਕੇ ਦੱਸ ਨਹੀਂ ਸਕੇ। ਸੋ ਇਸ ਪ੍ਰਕਾਰ ਇਹ ਅਕਥ ਕਥਾ ਜਿਹੜੀ ਹੈ ਕਹਿਣ ਤੋਂ ਰਹਿਤ ਹੈ।
ਬਿਨ ਗੁਰ ਤਤ ਨ ਪਾਈਐ, ਅਲਖ ਵਸੈ ਸਭ ਮਾਹੇ। ਗੁਰਾਂ ਤੋਂ ਬਗੈਰ ਉਸ ਤਤ ਵਾਸਤਵ ਸਰੂਪ ਤਤ ਪਦ ਦੇ ਲਖ ਅਰਥ ਨੂੰ ਨਹੀਂ ਪਾ ਸਕੀਦਾ, ਜੋ ਅਲਖ ਲਖਣ ਤੋਂ ਰਹਿਤ ਪ੍ਰਭੂ ਸਾਰਿਆਂ ਦੇ ਹਿਰਦੇ ਵਿੱਚ ਹੀ ਵਸ ਰਿਹਾ। ਸਤਿਗੁਰ ਮਿਲੈ ਤਾਂ ਜਾਣੀਐ, ਜਾਂ ਸ਼ਬਦ ਵਸੈ ਮਨ ਮਾਹੇ। ਜੇਕਰ ਕਹਿੰਦੇ ਸਤਿਗੁਰੂ ਸਾਹਿਬ ਜੀ ਮਿਲ ਪੈਣ ਤਦੋਂ ਹੀ ਇਹ ਜਾਣੀਦਾ ਹੈ ਕਿ ਜਦੋਂ ਗੁਰਾਂ ਦਾ ਸ਼ਬਦ ਉਪਦੇਸ਼ ਮਨ ਹਿਰਦੇ ਵਿੱਚ ਵਸ ਜਾਂਦਾ ਤਦੋਂ ਹੀ ਤਤ ਸਰੂਪ ਨੂੰ ਪਾਈਦਾ ਹੈ। ਆਪ ਗਿਆ ਭਰਮ ਭਉ ਗਿਆ, ਜਨਮ ਮਰਨ ਦੁਖ ਜਾਹੇ। ਜਿਸ ਮਨੁੱਖ ਦਾ ਆਪਾ ਭਾਵ ਹੰਕਾਰ ਚਲਿਆ ਗਿਆ, ਉਸ ਦਾ ਪੰਜ ਪ੍ਰਕਾਰ ਦਾ ਭਰਮ, ਸੱਤ ਪ੍ਰਕਾਰ ਦਾ ਭਉ ਡਰ ਵੀ ਚਲਿਆ ਗਿਆ ਅਤੇ ਉਸ ਦਾ ਜੰਮਣ ਮਰਨ ਦਾ ਦੁੱਖ ਵੀ ਚਲਿਆ ਜਾਂਦਾ। ਗੁਰਮਤਿ ਅਲਖ ਲਖਾਈਐ, ਊਤਮ ਮਤ ਤਰਾਹੇ। ਹਾਂ, ਗੁਰੂ ਜੀ ਦੀ ਸਿੱਖਿਆ ਦੁਆਰਾ ਅਲਖ ਲਖਣ ਤੋਂ ਰਹਿਤ ਸਰੂਪ ਨੂੰ ਲਖਾਈਐ ਜਣਾ ਦਿੰਦੇ ਹਨ। ਗੁਰਾਂ ਦੀ ਮਤ ਸਿੱਖਿਆ ਸੰਸਾਰ ਸਮੁੰਦਰ ਤੋਂ ਤਾਰਨ ਵਾਲੀ ਸਭ ਤੋਂ ਊਤਮ ਸ੍ਰੇਸ਼ਟ ਹੈ। ਨਾਨਕ ਸੋ ਹੰ ਹੰ ਸਾ ਜਪ ਜਪ ਹੋ, ਤ੍ਰਿਭਵਨ ਤਿਸੈ ਸਮਾਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਹੰ ਮੈਂ ਹਾਂ ਅਤੇ ਹੰ ਮੈਂ ਸਾ ਉਸ ਪ੍ਰਭੂ ਦਾ ਰੂਪ ਹਾਂ। ਵਾ ਸੋ ਕਹੀਏ ਉਸ ਤਤਪਦ ਦਾ ਲਖ ਅਰਥ ਰੂਪ ਈਸ਼ਰ ਅਤੇ ਹੰ ਕਹੀਏ ਤੁੰਗ ਪਦ ਦਾ ਲਖ ਅਰਥ ਰੂਪ ਜੀਵ, ਇਹਨਾਂ ਦੋਹਾਂ ਦੇ ਗੁਣਾਂ ਅਤੇ ਔਗਣਾਂ ਦਾ ਤਿਆਗ ਕਰਕੇ ਭਾਵ ਈਸ਼ਰ ਦਾ ਵਾਚ ਅਰਥ ਛੱਡ ਕੇ ਅਤੇ ਜੀਵ ਦਾ ਵੀ ਵਾਚ ਅਰਥ ਅਲਪਗਤਾ ਆਦਿ ਛੱਡ ਕੇ ਹੰ ਭਾਵ ਮੈਂ ਸਾ ਕਹੀਏ ਉਸ ਅਸ ਪਦ ਦਾ ਰੂਪ ਹਾਂ। ਵਾ ਸਾ ਕਹੀਏ ਉਹ ਬ੍ਰਹਮ ਹੰ ਮੇਰਾ ਰੂਪ ਹੈ ਅਤੇ ਹੰ ਮੈਂ ਸਾ ਕਹੀਏ ਉਸ ਬ੍ਰਹਮ ਦਾ ਰੂਪ ਹਾਂ। ਤਿੰਨੇ ਲੋਕ ਉਸੇ ਰੂਪ ਜਾਪ ਨੂੰ ਜਾਪੋ ਜਪਣਾ ਕਰੋ ਅਤੇ ਇਸ ਤਰ੍ਹਾਂ ਜਾਣੋ ਕਿ ਤ੍ਰਿਭਵਨ ਤਿੰਨੇ ਲੋਕ ਉਸੇ ਬ੍ਰਹਮ ਵਿੱਚ ਹੀ ਸਮਾਏ ਸਮਾਏ ਹੋਏ ਆ। ਸੋ ਇਸੇ ਤਰ੍ਹਾਂ ਤਰਲੋਕੀ ਦੇ ਜੀਵ ਉਸੇ ਵਿੱਚ ਹੀ ਸਮਾਉਂਦੇ ਹਨ। ਮਹੱਲਾ ਤੀਜਾ। ਮਨ ਮਾਣਕ ਜਿਨ ਪਰਖਿਆ, ਗੁਰ ਸਬਦੀ ਵਿਚਾਰ। ਗੁਰਾਂ ਦੇ ਸਬਦੀ ਉਪਦੇਸ਼ ਦੀ ਵਿਚਾਰ ਕਰਕੇ ਜਿਸ ਮਨੁੱਖ ਨੇ ਆਪਣੇ ਮਨ ਅੰਤঃਕਰਨ ਨੂੰ ਪਰਖਣਾ ਕੀਤਾ ਹੈ ਕਿ ਇਸ ਹਿਰਦੇ ਦੇ ਅੰਦਰ ਹੀ ਮਾਣਕ ਦੀ ਨਿਆਈ ਸ਼ੁੱਧ ਬ੍ਰਹਮ ਵਿਆਪਕ ਹੈ, ਵਾ ਆਪਣੇ ਹਿਰਦੇ ਦੇ ਅੰਦਰ ਮਾਣਕ ਰੂਪ ਸ਼ੁੱਧ ਬ੍ਰਹਮ ਨੂੰ ਪਰਖਿਆ ਭਾਵ ਯਥਾਰਥ ਜਾਣਨਾ ਕੀਤਾ ਹੈ। ਸੇ ਜਨ ਵਿਰਲੇ ਜਾਣੀਐ ਕਲ ਯੁਗ ਵਿੱਚ ਸੰਸਾਰ।
ਸੇ ਕਹੀਏ ਉਹ ਜਨ ਪੁਰਖ ਇਸ ਕਲਯੁਗ ਵਿੱਚ ਆਦਿ ਯੁੱਗਾਂ ਵਾਲੇ ਸੰਸਾਰ ਜਗਤ ਵਿੱਚ, ਭਾਵ ਜਗਤ ਦੇ ਅੰਦਰ, ਇਸ ਸੰਸਾਰ ਅੰਦਰ ਕਲਯੁਗ ਦੇ ਭਿਆਨਕ ਸਮੇਂ ਵਿੱਚ ਵਿਰਲੇ ਟਾਵੇਂ ਟਾਵੇਂ ਹੀ ਜਾਣੇ ਜਾਂਦੇ ਹਨ। ਆਪੈ ਨੂੰ ਆਪ ਮਿਲ ਰਹਿਆ, ਹਉਮੈ ਦੁਬਿਧਾ ਮਾਰ। ਜਿਸ ਨੇ ਕਹਿੰਦੇ ਆਪਣੇ ਅੰਦਰੋਂ ਹੰਗਤਾ, ਮਮਤਾ ਤੇ ਦੁਚਿੱਤੀ ਮਾਰ ਦਿੱਤੀ ਹੈ, ਉਹ ਆਪੈ ਕੀ ਆਪਣੇ ਆਪ ਨੂੰ ਆਪ ਹੀ ਮਿਲ ਰਿਹਾ। ਵਾ ਜੋ ਆਪਣੇ ਆਤਮਾ ਦੇ ਅੰਦਰ ਆਪ ਰੂਪ ਹੋ ਕੇ ਪਰਮਾਤਮਾ ਮਿਲ ਰਿਹਾ, ਉਹ ਮਨੁੱਖ ਉਸ ਵਿੱਚ ਮਿਲ ਜਾਂਦਾ ਹੈ। ਨਾਨਕ ਨਾਮ ਰਤੇ ਦੁੱਤਰ ਤਰੇ ਭੌਜਲ ਬਿਖਮ ਸੰਸਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪਰਮੇਸ਼ਰ ਦੇ ਨਾਮ ਵਿੱਚ ਵਾ ਨਾਮੀ ਪ੍ਰਭੂ ਵਿੱਚ ਰੰਗੇ ਹੋਏ, ਉਹ ਉਸ ਦੁੱਤਰ ਕਠਨਤਾਈ ਨਾਲ ਪਾਰ ਹੋਣ ਵਾਲੇ ਸੰਸਾਰ ਤੋਂ ਤਰ ਗਏ। ਵਾ ਜੋ ਸੰਸਾਰ ਜਗਤ ਭਉ ਜਲ, ਜੰਮਣ ਮਰਨ ਜਮਾਂ ਦੇ ਭਉ ਭੈ ਰੂਪੀ ਜਲ ਨਾਲ ਭਰਿਆ ਹੋਇਆ, ਇਹਨੂੰ ਤਰਨਾ ਕਹਿੰਦੇ ਅਤਿਅੰਤ ਹੀ ਬਿਖਮ ਕਠਨ ਹੈ। ਪੌੜੀ ਮਨਮੁਖ ਅੰਦਰ ਨ ਭਾਲਣੀ ਮੁਠੇ ਅਹੰ ਮਤੇ। ਮਨਮੁਖ ਆਪਣੇ ਮਨ ਦੇ ਮਗਰ ਤੁਰਨ ਵਾਲੇ ਗੁਰੂ ਤੋਂ ਬੇਮੁਖ ਪੁਰਖ ਆਪਣੇ ਹਿਰਦੇ ਵਿੱਚ ਪਰਿਪੂਰਨ ਪਰਮਾਤਮਾ ਨੂੰ ਭਾਲਣੀ ਖੋਜਣਾ ਨਹੀਂ ਕਰਦੇ। ਉਹ ਸਗੋਂ ਹੰਕਾਰ ਮਸਤ ਹੋਏ ਵਿਕਾਰਾਂ ਕਰਕੇ ਲੁੱਟੇ ਗਏ ਹਨ, ਹੰਕਾਰ ਵਾਲੀ ਬੁੱਧੀ ਦੇ ਵਿੱਚ ਹੀ ਲੁੱਟੇ ਹੋਏ ਹਨ। ਚਾਰੇ ਕੁੰਡਾਂ ਭਵ ਥਕੇ ਅੰਦਰ ਤਿਖ ਤੱਤੇ। ਉਹ ਕਹਿੰਦੇ ਚਾਰੇ ਦਿਸ਼ਾਵਾਂ ਭਾਵ ਪੂਰਬ, ਪੱਛਮ, ਉੱਤਰ, ਦੱਖਣ ਵਿੱਚ ਮਾਇਆ ਵਾਸਤੇ ਭੌਂ ਕੇ ਥੱਕ ਗਏ ਹਨ ਅਤੇ ਹਿਰਦੇ ਵਿੱਚੋਂ ਤ੍ਰਿਸ਼ਨਾ ਕਰਕੇ ਸੜੇ ਰਹਿੰਦੇ ਵਾ ਰਸਾਂ ਕਸਾਂ ਦੀ ਤ੍ਰਿਸ਼ਨਾ ਲੱਗੀ ਰਹਿੰਦੀ ਅਤੇ ਕ੍ਰੋਧ ਆਦਿ ਵਿਕਾਰਾਂ ਕਰਕੇ ਤੱਤੇ ਭਾਵ ਦੁਖੀ ਰਹਿੰਦੇ ਹਨ। ਸਿਮਰਤ ਸਾਸਤ ਨ ਸੋਧਨੀ ਮਨਮੁਖ ਵਿਗੁੱਤੇ। 27 ਸਿਮਰਤੀਆਂ ਤੇ 6 ਸ਼ਾਸਤਰ ਭਾਵ ਗਿਆਨਦਾਇਕ ਧਾਰਮਿਕ ਪੁਸਤਕਾਂ ਨੂੰ ਗਹੁ ਨਾਲ ਸੋਧਣੀ, ਖੋਜਣਾ, ਵਿਚਾਰਨਾ ਨਹੀਂ ਕਰਦੇ। ਇਉਂ ਮਨਮੁਖ ਮਨੁੱਖ ਮਨਮੁਖਤਾਈ ਕਰਕੇ ਵਿਗੁੱਤੇ ਹੁੰਦਾ, ਖਰਾਬ ਖੁਆਰ ਹੁੰਦੇ ਆ। ਬਿਨ ਗੁਰ ਕਿਨੈ ਨ ਪਾਇਓ ਹਰ ਨਾਮ ਹਰ ਸੱਤੇ। ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਸੱਤੇ ਕੀਏ ਸਤ ਨਾਮ ਵਾ ਸਤ ਸਰੂਪ ਦਾ ਨਾਮ ਗੁਰਾਂ ਤੋਂ ਬਗੈਰ ਕਿਸੇ ਨੇ ਵੀ ਨਹੀਂ ਪਾਉਣਾ ਕੀਤਾ। ਤਤ ਗਿਆਨ ਵਿਚਾਰਿਆ ਹਰ ਜਪ ਹਰ ਗਤੇ। ਇਹ ਤਤ ਯਥਾਰਥ ਸਰੂਪ ਦਾ ਗਿਆਨ ਸਤਿਗੁਰਾਂ ਨੇ ਵਿਚਾਰਿਆ, ਵਿਚਾਰ ਕੇ ਕਥਨ ਕੀਤਾ ਹੈ ਕਿ ਜੋ ਵੀ ਹਰੀ ਪਰਮੇਸ਼ਰ ਦਾ ਜਾਪ ਕਰਦਾ ਹੈ, ਹਰ ਪਰਮੇਸ਼ਰ ਉਸ ਦੀ ਗਤੀ ਕਲਿਆਣ ਕਰ ਦਿੰਦਾ ਵਾ ਹਰੀ ਦਾ ਜਾਪ ਹਰੇਕ ਦੀ ਗਤੀ ਕਰ ਦਿੰਦਾ ਹੈ। ਵਾਹਿਗੁਰੂ ਵਾਹਿਗੁਰੂ।
Waheguru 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 Waheguru. ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਦੁਕਾਲੰ ਪਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਦੁਕਾਲੰ ਪਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। Waheguru ji ਕਾ khalsa, waheguru ਜੀ ਕੀ ਫਤਿਹ।